ਹਰੀਕੇ ਤੋਂ ਮੰਡ ਖੇਤਰ ਦੇ ਸਤਲੁਜ ਦਰਿਆ ਦੇ ਪੁਲ ਦੇ ਉੱਤੇ ਬੈਠੇ ਲੋਕਾਂ ਦੀ ਸਾਰ ਲੈਣ ਦੇ ਲਈ ਪਹੁੰਚੇ ਐਮਪੀ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਤਰਸੇਮ ਸਿੰਘ, ਜਿਨ੍ਹਾਂ ਦੇ ਵੱਲੋਂ ਲੋਕਾਂ ਦਾ ਹਾਲ ਚਾਲ ਜਾਣਿਆ, ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਲੋਕਾਂ ਨੂੰ ਭਰੋਸਾ ਵੀ ਦਿੱਤਾ। ਜੋ ਅੱਜ ਪੰਜਾਬ ਦੇ ਵਿੱਚ ਹਾਲਾਤ ਬਣ ਚੁੱਕੇ ਨੇ, ਅਜਿਹੇ ਹਾਲਾਤਾਂ ਦੇ ਵਿੱਚ ਜੋ ਲੋਕ ਫਸੇ ਨੇ ਉਹ ਸਿਰਫ ਤੇ ਸਿਰਫ ਕਿਸੇ ਦਾ ਇੰਤਜ਼ਾਰ ਕਰ ਰਹੇ ਨੇ ਕਿ ਕੋਈ ਉਹਨਾਂ ਦੇ ਲਈ ਆਵੇ ਮਸੀਹਾ ਬਣ ਕੇ, ਕੋਈ ਉਹਨਾਂ ਨੂੰ ਰਾਹਤ ਸਮੱਗਰੀ ਦੇਵੇ, ਕੋਈ ਉਹਨਾਂ ਨੂੰ ਉੱਥੋਂ ਸੁਰੱਖਿਅਤ ਥਾਂ ਦੇ ਉੱਤੇ ਪਹੁੰਚਾ ਦੇਵੇ। ਤਾਂ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਹਰੀਕੇ ਸਤਲੁਜ ਦਰਿਆ ਦੇ ਪਾਣੀ ਵਧਣ ਦੇ ਕਰਕੇ ਕਈ ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਨੇ। ਅਜਿਹੇ ਦੇ ਵਿੱਚ ਅੰਮ੍ਰਿਤਸਰ ਤੋਂ ਵਿਧਾਇਕ ਕੁਵਰ ਵਿਜੇ ਪ੍ਰਤਾਪ ਵੀ ਇਹਨਾਂ ਬੇਘਰ ਹੋਏ ਲੋਕਾਂ ਦਾ ਹਾਲ ਜਾਣਨ ਦੇ ਲਈ ਪਹੁੰਚੇ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੀ ਉੱਥੇ ਪਹੁੰਚੇ ਤੇ ਹੜ੍ਹ ਪੀੜਤਾਂ ਦਾ ਹਾਲ ਜਾਣਨ ਤੋਂ ਬਾਅਦ ਉਹਨਾਂ ਨੂੰ ਰਾਸ਼ਨ ਤੱਕ ਵੰਡਿਆ ਗਿਆ। ਕੀ ਕੁਝ ਕਹਿ ਰਹੇ ਨੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਤੇ ਨਾਲ ਕੀ ਕੁਝ ਕਹਿ ਰਹੇ ਨੇ ਕੁਵਰ ਵਿਜੇ ਪ੍ਰਤਾਪ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਬੰਨ ਦੇ ਉੱਪਰ ਹੜ੍ਹ ਪੀੜਤ ਕਿਸਾਨਾਂ ਦਾ, ਲੋਕਾਂ ਦਾ ਪਤਾ ਲੈਣ ਪਹੁੰਚੇ ਜੀ, ਕੀ ਸੇਵਾ ਤੁਹਾਡੇ ਵੱਲੋਂ ਇੱਥੇ ਨਿਭਾਈ ਜਾਂਦੀ?
ਇਹ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇ ਜਦੋਂ ਤੋਂ ਹੀ ਇਹ ਹੜ੍ਹ ਹੜ੍ਹਾਂ ਦਾ ਪ੍ਰਕੋਪ ਪੰਜਾਬ 'ਚ ਵਾਪਰ ਰਿਹਾ, ਉਦੋਂ ਤੋਂ ਹੀ ਸਾਡੀ ਜਥੇਬੰਦੀ ਲੱਗੀ ਹੋਈ ਹੈ ਤੇ ਅਸੀਂ ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਸੀ, ਕਾਫੀ ਜਥੇਬੰਦੀਆਂ ਅੱਗੇ ਆ ਰਹੀਆਂ। ਅੱਜ ਆਪਣੇ ਜੋ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਹੋਏ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਜਿਹੜੇ ਕਿ ਪੰਜਾਬ ਦੀ ਇੱਕ ਇੱਕੋ ਇੱਕ ਆਵਾਜ਼ ਆ ਕਿ ਜਿਹੜੇ ਪੰਜਾਬ ਦੇ ਲੋਕਾਂ ਨਾਲ ਖੜਦੇ ਆ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਪਰ ਉਹਨਾਂ ਸਰਕਾਰ ਇੰਨੀ ਢੀਠਤਾਈ ਤੇ ਉਤਰੀ ਹੈ ਕਿ ਉਹਨਾਂ ਨੂੰ ਤਾਂ ਬਾਹਰ ਕੱਢਤਾ, ਪਰ ਉਹਨਾਂ ਦੀ ਕੋਈ ਗੱਲ, ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦਾ ਕੋਈ ਮਸਲਾ ਹੱਲ ਕਰਨ ਵਾਸਤੇ ਨਹੀਂ ਸੋਚਿਆ ਗਿਆ। ਅੱਜ ਉਹ ਵੀ ਆਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਖਾਸ ਕਰਕੇ ਅਸੀਂ ਭਗਤ ਪੂਰਨ ਸਿੰਘ ਪਿੰਗਲਵਾੜਾ ਸੁਸਾਇਟੀ ਵੱਲੋਂ ਬੀਬੀ ਇੰਦਰਜੀਤ ਕੌਰ, ਡਾਕਟਰ ਇੰਦਰਜੀਤ ਕੌਰ ਹੋਣੀ ਆਏ ਆ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹ ਬੜੀ ਸਰੀਰਕ ਕਈ ਕਸ਼ਟ ਹੋਣ ਦੇ ਬਾਵਜੂਦ ਵੀ ਇੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਆ, ਲੋਕਾਂ ਦਾ ਦੁੱਖ ਦਰਦ ਨੂੰ ਸਮਝ ਰਹੇ ਆ। ਤੇ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਸ਼ਖਸੀਅਤਾਂ ਜਦੋਂ ਅੱਗੇ ਆਉਣਗੀਆਂ ਤੇ ਮੇਰਾ ਖਿਆਲ ਹੈ ਕਿ ਸਾਰੀਆਂ ਹੀ ਹੋਰ ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਮੇਰੇ ਖਿਆਲ ਸਰਕਾਰ ਤੇ ਆਪਣੇ ਹੱਥ ਖੜੇ ਕਰ ਚੁੱਕੀ ਆ, ਆਪਾਂ ਨੂੰ ਇਹਨਾਂ ਭੈਣਾਂ ਭਰਾਵਾਂ ਦੀ ਬਾਂਹ ਫੜਨੀ ਚਾਹੀਦੀ ਹੈ ਕਿ ਜਿਹੜੇ ਇਸ ਵੇਲੇ ਬਹੁਤ ਵੱਡੀ ਮੁਸ਼ਕਲ 'ਚ ਘਿਰੇ ਹੋਏ ਆ। ਤੇ ਪੰਜਾਬ ਦਾ ਬਹੁਤ ਵੱਡਾ ਏਰੀਆ ਪਹਿਲਾਂ ਤੇ ਇਹੋ ਹੀ ਹੈ ਬਿਆਸ ਦਰਿਆ ਦਾ ਤੇ ਸਤਲੁਜ ਦਾ ਸੀ, ਹੁਣ ਉਧਰ ਰਾਵੀ ਵਾਲੇ ਪਾਸੇ ਵੀ ਬਹੁਤ ਵੱਡੀ ਮਾਰ ਪੈ ਰਹੀ ਆ। ਉਹ ਕੱਲ੍ਹ ਅਸੀਂ ਉਧਰ ਵੀ ਵੇਖਿਆ ਕਿ ਉਹ ਵੀ ਬਹੁਤ ਪਿੰਡ ਜਿਹੜੇ ਆ ਕਿ ਰਸਤਿਆਂ ਤੋਂ ਕੱਟ ਚੁੱਕੇ ਆ, ਉਹਨਾਂ ਦੇ ਚਾਰ ਚੁਫੇਰੇ ਪਾਣੀ ਆ, ਉੱਥੇ ਜਾਣ ਵਾਸਤੇ ਵੀ ਵੀ ਬੇੜੀ ਤੋਂ, ਬੋਟਾਂ ਤੋਂ ਸਿਵਾਏ ਕੋਈ ਸਾਧਨ ਨਹੀਂ ਗਾ। ਇਸ ਕਰਕੇ ਅਸੀਂ ਹੋਰ ਸੰਸਥਾਵਾਂ ਨੂੰ ਕਹਿੰਦੇ ਬੋਟਾਂ ਦਾ ਪ੍ਰਬੰਧ ਕੀਤਾ ਜਾਵੇ, ਦਵਾਈ ਦਾਰੂ ਦਾ ਪ੍ਰਬੰਧ ਕਰਕੇ ਸਾਰੇ ਜਾਣੇ ਆਪੋ ਆਪਣੇ ਮੋਰਚੇ ਸੰਭਾਲੀਏ, ਆਪਾਂ ਇਹਨਾਂ ਲੋਕਾਂ ਨੂੰ ਬਚਾਈਏ।
ਇੱਕ ਸਰ, ਨੌਂ ਦਿਨ ਤੋਂ ਜ਼ਿਆਦਾ ਇੱਥੇ ਹੋ ਚੱਲਿਆ, ਪ੍ਰਸ਼ਾਸਨ ਵੱਲੋਂ ਕੋਈ ਏਡੇ ਪੁਖਤਾ ਪ੍ਰਬੰਧ ਨਹੀਂ। ਕਈ ਅਜੇ ਐਸੇ ਘਰ ਨੇ ਉਹਨਾਂ ਤੱਕ ਬੇੜੀਆਂ ਤੱਕ ਜਾਂ ਕੋਈ ਚੀਜ਼ ਦਾ ਨਹੀਂ ਪਹੁੰਚਿਆ ਤਾਂ ਉਹਨਾਂ ਦੇ ਪਰਿਵਾਰ ਜਾਂ ਘਰ ਦੇ ਜਿਹੜੇ ਸਮਾਨ ਉੱਥੇ ਰੁਲਦਾ, ਤੇ ਪ੍ਰਸ਼ਾਸਨ ਦੀ ਇਹ 'ਚ ਪੂਰੀ ਨਲਾਇਕੀ। ਸਾਡੇ ਵੱਲੋਂ ਕੀ ਉਹਨਾਂ ਦੀ ਮਦਦ ਕੀਤੀ ਜਾਏ ਕੋਈ?
ਨਹੀਂ, ਅਸੀਂ ਤੇ ਜਿੰਨੇ ਕੁ ਜੋਗੇ ਹੈਗੇ ਆ ਲੱਗੇ ਹੋਏ ਆ। ਅਸੀਂ ਪਹਿਲਾਂ ਵੀ ਆਏ ਆ ਦੋ ਚਾਰ ਵਾਰੀ, ਉਹ ਜਿੱਥੇ ਜਿੱਥੇ ਅਸੀਂ ਪਹੁੰਚ ਕਰ ਸਕਦੇ। ਕੱਲ੍ਹ ਵੀ ਉੱਥੇ ਦੋ ਤਿੰਨ ਪਿੰਡਾਂ 'ਚ ਅਸੀਂ ਪਾਣੀ ਪੂਣੀ ਪਹੁੰਚਾਇਆ। ਉੱਥੇ ਸੁਲਤਾਨਪੁਰ ਲੋ- ਲੋਧੀ ਦੇ ਏਰੀਏ 'ਚ ਸਾਡੀ ਟੀਮ ਉਦੋਂ ਤੋਂ ਹੀ ਲੱਗੀ ਹੋਈ ਆ। ਉਹਨਾਂ ਨੇ ਉਹ ਜਿਹੜੇ ਸੋਲਾਂ ਪਿੰਡ ਪਾਣੀ 'ਚ ਘਿਰੇ, ਉੱਥੋਂ ਤੱਕ ਉਹਨਾਂ ਨੇ ਹਰ ਇੱਕ ਘਰ ਤੱਕ ਪਹੁੰਚ ਕੀਤੀ ਆ। ਪਰ ਅਸੀਂ ਫਿਰ ਵੀ ਸ- ਅਪੀਲ ਕਰਦੇ ਹਾਂ ਕਿ ਚਲੋ ਜਿੰਨੀ ਕੁ ਸਾਡੀ ਸਮਰੱਥਾ, ਅਸੀਂ ਵੀ ਲੱਗੇ ਹੋਏ ਹਾਂ, ਹੋਰ ਵੀ ਸਮਰੱਥਾਵਾਨ ਸ- ਪਾਰਟੀਆਂ ਵੀ ਹੈਗੀਆਂ, ਧਾਰਮਿਕ ਸੰਸਥਾਵਾਂ ਵੀ ਹੈਗੀਆਂ, ਕੁਛ ਸੰਸਥਾਵਾਂ ਲੱਗੀਆਂ ਹੋਈਆਂ, ਜਿੱਦਾਂ ਬਾਬਾ ਸੁੱਖਾ ਸਿੰਘ ਜੀ ਹੋਣੀ ਆ ਬੰਨ੍ਹ ਦੇ ਮਜ਼ਬੂਤੀ ਵਾਸਤੇ, ਬ- ਅ, ਬਾਬਾ ਬਿਧੀ ਚੰਦ ਅ, ਦਲ ਵਾਲੇ ਬਾਬਾ ਅਵਤਾਰ ਸਿੰਘ ਹੋਣੀ ਲ- ਮੋਰਚਾ ਲਾਇਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜੇ ਉਹ ਇਹ ਬੰਨ੍ਹ ਟੁੱਟ ਜਾਂਦਾ ਤੇ ਮੇਰਾ ਖਿਆਲ ਹੈ ਕਿ ਹੋਰ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ।
ਸਭਰਾ ਵਿਖੇ ਘੜੁੰਮ ਦੇ ਲਾਗੇ ਤੁਸੀਂ ਪਹੁੰਚੇ ਸਰਵੇ ਕਰਨ, ਕੀ ਹੈ ਸਾਰਾ?
ਦੇਖੋ, ਸਾਨੂੰ ਜਿਸ ਤਰ੍ਹਾਂ ਪਤਾ ਲੱਗਿਆ ਕਿ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਜੋ ਹਰੀਕੇ ਪੱਤਨ ਦਾ ਏਰੀਆ ਹੈ, ਉਸ ਸਾਈਡ ਦੇ ਵਿੱਚ ਹੜ੍ਹ ਆਇਆ ਹੈ। ਹੜ੍ਹ ਕਾਰਨ ਬਹੁਤ ਸਾਰੇ ਲੋਕ ਅਮ, ਬੇਘਰ ਹੋ ਗਏ ਨੇ ਔਰ ਅਮ, ਬਹੁਤ ਸਾਰੇ ਪਰਿਵਾਰ ਡਿਸਪਲੇਸ ਹੋ ਗਏ ਨੇ। ਤੇ ਇਸ ਕਰਕੇ ਦੇਖੋ, ਅਸੀਂ ਉਹਨਾਂ ਦਾ ਹਾਲ ਚਾਲ ਵੇਖਣ ਵਾਸਤੇ ਔਰ ਖਾਸ ਕਰਕੇ ਸਾਡੇ ਪਿੰਗਲਵਾੜੇ ਤੋਂ ਬੀਬੀ ਜੀ ਆਏ ਨੇ, ਡਾਕਟਰ ਇੰਦਰਜੀਤ ਕੌਰ ਜੀ, ਤੇ ਰਾਹਤ ਵਾਸਤੇ ਖਾਣ ਪੀਣ ਦਾ ਸਮਾਨ ਅਸੀਂ ਲੈ ਕੇ ਆਏ ਹਾਂ। ਤੇ ਅਸੀਂ ਤਾਂ ਦੇਖੋ ਬਹੁਤ ਥੋੜ੍ਹਾ ਹੀ ਕਰ ਸਕਦੇ ਹਾਂ ਔਰ ਆਪਣੇ ਹਿਸਾਬ ਦੇ ਨਾਲ ਕਰ ਰਹੇ ਹਾਂ। ਤੇ ਇੱਕ ਤਾਂ ਹੈ ਕਿ ਅਸੀਂ ਦੇਖ ਲਵਾਂਗੇ ਕਿ ਕੀ ਕੀ ਪਰੇਸ਼ਾਨੀ ਹੈ, ਤਾਂ ਫਿਰ ਦੇਖੋ ਉਧਰ ਜਾ ਕੇ ਅੰਮ੍ਰਿਤਸਰ ਲੋਕਾਂ ਨੂੰ ਕਹਿ ਕੇ ਜੋ ਵੀ ਸੇਵਾ ਹੋ ਸਕਦੀ ਹੈ, ਸੇਵਾ ਅਸੀਂ ਕਰਾਵਾਂਗੇ। ਇੱਕ ਚੀਜ਼ ਜੋ ਲੋਕੀ ਇਹ ਕਹਿ ਰਹੇ ਨੇ ਕਿ ਦੇਖੋ ਇਧਰ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ ਹੈ। ਨਾਲ ਦੇ ਜਿਹੜੇ ਗੁਰਦੁਆਰੇ ਨੇ, ਬਾਬਾ ਬਿਧੀ ਚੰਦ ਜੀ ਦਾ ਗੁਰਦੁਆਰਾ ਹੈ ਜਾਂ ਆਪਣੇ ਬਾਪੂ ਜੀ ਨੇ ਤਰਸੇਮ ਸਿੰਘ ਜੀ, ਇਹਨਾਂ ਦੀ ਟੀਮ ਜਿਹੜੀ ਹੈ, ਇਹ ਸਾਰੇ ਲੋਕ ਮਤਲਬ ਇੱਥੇ ਰਾਹਤ ਸਮੱਗਰੀ ਪ੍ਰੋਵਾਈਡ ਕਰਾ ਰਹੇ ਨੇ। ਤਾਂ ਅਸੀਂ ਪ੍ਰਸ਼ਾਸਨ ਨੂੰ ਵੀ ਕਹਾਂਗੇ, ਅਸੀਂ ਹਾਇਰ ਲੈਵਲ ਤੇ ਅਸੀਂ ਕਹਾਂਗੇ ਕਿ ਹਾਂ, ਇਹ ਸਾਰਾ ਕੰਮ ਇਧਰ ਪ੍ਰਸ਼ਾਸਨ ਵੱਲੋਂ ਹੋਣਾ ਚਾਹੀਦਾ ਹੈ। ਦੂਸਰੀ ਗੱਲ ਕਿ ਜੋ ਪਾਣੀ ਜ਼ਿਆਦਾ ਆ ਰਿਹਾ ਹੈ, ਤੇ ਇਹ ਵੀ ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈ, ਵਾਟਰ ਮੈਨੇਜਮੈਂਟ ਡਿਪਾਰਟਮੈਂਟ ਹੈ, ਉਹਨਾਂ ਨੂੰ ਵੀ ਕਹਿ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਹਾਂ, ਜੋ ਪਾਣੀ ਦਾ ਬਹਾਵ ਜ਼ਿਆਦਾ ਹੈ ਉਹਨੂੰ ਥੋੜ੍ਹਾ ਕੀਤਾ ਜਾਵੇ, ਤਾਂ ਜੋ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਖਾਸ ਕਰਕੇ ਇਹ ਸਾਰੇ ਦੇਖੋ ਲੋਕ ਇੱਧਰ ਰਹਿ ਰਹੇ ਨੇ ਔਰ ਇਹ ਇਹਨਾਂ ਦੀ ਖੇਤੀ ਗ੍ਰਹਿਸਥੀ ਦੂਜੇ ਪਾਸੇ ਹੈ। ਇਹ ਸਾਰਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਪੇੜ ਦੇ ਥੱਲੇ ਕਿਸ ਤਰੀਕੇ ਦੇ ਨਾਲ ਲੋਕੀ ਇੱਥੇ ਰਹਿ ਰਹੇ ਨੇ ਔਰ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਤੇ ਅਸੀਂ ਕੋਈ ਇਹਨੂੰ ਮਤਲਬ ਪੋਲੀਟੀਕਲ ਰੰਗਤ ਨਹੀਂ ਦੇ ਰਹੇ ਹਾਂ। ਸਾਡਾ ਇਹ ਮਕਸਦ ਹੈ ਕਿ ਦੇਖਣਾ, ਲੋਕਾਂ ਦੇ ਨਾਲ ਗੱਲਬਾਤ ਕਰਨਾ ਔਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਹ ਰਹਿ ਰਹੇ ਨੇ ਇਹਨਾਂ ਦੇ ਨਾਲ ਮੁਲਾਕਾਤ ਕਰਨਾ ਔਰ ਇਹਨਾਂ ਦੇ ਨਾਲ ਮਤਲਬ ਅਸੀਂ ਕਿ ਅਸੀਂ ਤੁਹਾਡੇ ਅਸੀਂ ਇਹ ਕਰ ਰਹੇ ਹਾਂ ਕਿ ਅਸੀਂ ਤੁਹਾਡੇ ਨਾਲ ਹਾਂ। ਔਰ ਪ੍ਰਸ਼ਾਸਨ ਦੇਖੋ ਇੱਥੇ ਬਿਲਕੁਲ ਹੀ ਗਾਇਬ ਹੈ, ਤੇ ਪ੍ਰਸ਼ਾਸਨ ਨੂੰ ਅਸੀਂ ਕਹਾਂਗੇ ਕਿ ਹਾਂ, ਉਹ ਇਹਨਾਂ ਨੂੰ ਹਰ ਤਰੀਕੇ ਦੇ ਨਾਲ ਸਹਿਯੋਗ ਕਰੇ। ਤੇ ਇਹੀ ਗੱਲ ਹੈ, ਬਾਕੀ ਤਾਂ ਹੋਰ ਕੁਝ ਪੁੱਛਣਾ ਹੈ ਤਾਂ ਦੱਸੋ।
ਸੋ ਸਰ, ਇੱਥੇ ਇੱਕ- ਇੱਕ ਤੁਹਾਡੇ ਵੱਲੋਂ ਕਿਹੜੀ ਰਾਹਤ ਸਮੱਗਰੀ ਹੁਣ ਜਿਹੜੀ ਇਹਨਾਂ ਹੜ੍ਹ ਪੀੜਤ ਲੋਕਾਂ ਲਈ?
ਨਹੀਂ, ਦੇਖੋ, ਅਸੀਂ ਤਾਂ ਪਿੰਗਲਵਾੜਾ ਵੱਲੋਂ, ਦੇਖੋ ਬੀਬੀ ਜੀ ਆਏ ਹੋਏ ਨੇ, ਅਸੀਂ ਲੈ ਕੇ ਇਸ ਵੇਲੇ ਪਿੰਗਲਵਾੜਾ ਵੱਲੋਂ ਆਏ ਹਾਂ। ਤੇ ਬਾਕੀ ਖਾਣ ਪੀਣ ਵਾਸਤੇ ਹੀ ਦੇਖੋ ਪਾਣੀ ਦੀਆਂ ਬੋਤਲਾਂ ਉਹ ਸਾਰੇ ਦੇਖੋ ਬੀਬੀਆਂ ਦੇ ਕੋਲ, ਬਾਕੀ ਬਿਸਕਿਟ ਜਾਂ ਅਸੀਂ ਰਾਸ਼ਨ ਵੀ ਲੈ ਕੇ ਆਏ ਹਾਂ, ਜੋ ਲੰਗਰ ਵਾਸਤੇ ਸਮੱਗਰੀ ਲੈ ਕੇ ਆਏ ਹਾਂ, ਤਾਂ ਉਹ ਸਾਰਾ ਚੀਜ਼ ਅਸੀਂ ਕਰ ਰਹੇ ਹਾਂ।
ਲੋਹੜੀ ਦੀ ਸਮੱਗਰੀ ਹੈ।
ਬਾਕੀ ਅਸੀਂ ਤੁਹਾਨੂੰ ਦੱਸਾਂਗੇ ਔਰ ਅਸੀਂ ਆਉਂਦੇ ਰਹਾਂਗੇ ਜੀ। ਠੀਕ ਹੈ ਜੀ, thank you.
ਤਾਂ ਤੁਸੀਂ ਸੁਣਿਆ ਕੁਵਰ ਵਿਜੇ ਪ੍ਰਤਾਪ ਦੇ ਵੱਲੋਂ ਵੀ ਹੜ੍ਹ ਪੀੜਤਾਂ ਦਾ ਹਾਲ ਜਾਣਿਆ ਤੇ ਉਹਨਾਂ ਨੂੰ ਰਾਸ਼ਨ ਵੰਡਿਆ, ਤੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਵੀ ਭਰੋਸਾ ਦਿੱਤਾ, ਕਿਉਂਕਿ ਜੋ ਅੱਜ ਹਾਲਾਤ ਨੇ, ਹਰ ਕਿਸੇ ਨੂੰ ਸਿਆਸਤ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੀ ਮਦਦ ਕਰਨ ਦੀ ਲੋੜ ਹੈ। ਹਰ ਕਿਸੇ ਨੂੰ ਹਰ ਕਿਸੇ ਨੂੰ ਭਾਵੇਂ ਕੋਈ ਕਿਸੇ ਧਰਮ ਦਾ ਹੋਵੇ, ਕਿਸੇ ਰਾਜਨੀਤਿਕ ਪਾਰਟੀ ਦਾ ਹੋਵੇ, ਇਹ ਨਹੀਂ ਦੇਖਣਾ ਚਾਹੀਦਾ ਕਿ ਅਸੀਂ ਇਸ ਪਾਰਟੀ ਦੀ ਮਦਦ ਨਹੀਂ ਕਰਾਂਗੇ, ਇਸ ਧਰਮ ਦੀ ਧਰਮ ਦੇ ਬੰਦੇ ਦੀ ਮਦਦ ਨਹੀਂ ਕਰਾਂਗੇ, ਬਲਕਿ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਅੱਜ ਇੱਕ ਇਨਸਾਨੀਅਤ ਦੇ ਤੌਰ ਦੇ ਉੱਤੇ ਮਦਦ ਕਰਨ ਦੀ ਲੋੜ ਆ, ਸੋਚ ਉੱਚੀ ਕਰਨ ਦੀ ਲੋੜ ਆ, ਕਿਉਂਕਿ ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਇਹਨਾਂ ਹਾਲਾਤਾਂ ਨੂੰ ਇਹਨਾਂ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਹਰ ਕਿਸੇ ਨੂੰ ਇਕਜੁੱਟ ਹੋ ਕੇ ਚੱਲਣ ਦੀ ਜ਼ਰੂਰਤ ਹੈ।